SP ਆਏ ਆ ਸਾਡਾ ਪਿੰਡ, ਦੇਖਦੇ ਆ ਇੱਥੇ ਚੱਲਦਾ ਆ। ਇੱਥੇ ਜਾਦੂਗਰ, ਇੱਕ ਬਹੁਤ ਵੱਡਾ ਮੰਜਾ ਬਣਾਇਆ ਇੱਥੇ। ਲੈਫਟ ਦੇ ਉੱਪਰ ਘਰ ਸਰਪੰਚਾਂ ਦੇ, ਲੰਬੜਦਾਰਾਂ ਦੇ। ਆਹ ਸਾਹਮਣੇ ਆਈ ਲਵ ਅੰਮ੍ਰਿਤਸਰ ਲਿਖਿਆ ਆ। ਬਹੁਤ ਖੁੱਲ੍ਹਾ ਖੁੱਲ੍ਹਾ ਆ ਤੇ ਪਰ ਹੈ ਖਾਲੀ ਖਾਲੀ ਸਾਰਾ। ਐਜ਼ ਕੰਪੇਅਰ ਆਪਾਂ ਰੰਗਲੇ ਪੰਜਾਬ ਨਾਲ ਕੰਪੇਅਰ ਕਰਦੇ ਹਾਂ ਤਾਂ ਉਹਦੇ ਮੁਕਾਬਲੇ ਕੁਛ ਨਹੀਂ ਗਾ, 10% ਵੀ ਨਹੀਂ ਗਾ। ਜਿੱਦਾਂ ਉੱਥੇ ਉਹ ਵਰਾਇਟੀਜ਼ ਆਫ ਫੂਡ ਆ, ਜਿੱਦਾਂ ਲਾਈਕ ਰੰਗਲੇ ਪੰਜਾਬ ਦੇ ਵਿੱਚ। ਤੇ ਇਹਦੇ ਇੱਕ ਦੋ ਜਗ੍ਹਾ ਇੱਕ ਮੱਕੀ ਦੀ ਰੋਟੀ ਇੱਕ ਥਾਂ ਰੱਖੀ ਆ ਤੇ ਇੱਕ ਥਾਂ ਪੌਪਕੌਰਨ ਹੈ ਬਸ। ਆਹ ਘਰ ਬਣਾਏ ਹੋਏ ਆ ਵੱਖ ਵੱਖ ਤਰ੍ਹਾਂ ਦੇ। ਆ ਸਾਹਮਣੇ ਇੱਥੇ ਨਾ ਡੀਜੇ ਲੱਗਦਾ ਆ, ਬਟ ਇੱਥੇ ਕੋਈ ਨਹੀਂ ਗਾ, ਖਾਲੀ ਪਿਆ ਆ। ਤੇ ਆ ਵੱਖਰੇ ਵੱਖਰੇ ਸ਼ਾਪਸ ਆ, ਕੋਈ ਜੁੱਤੀਆਂ ਦੀ, ਕੋਈ ਸੂਟਾਂ ਦੀ ਬਣਾਈ ਵਾ। ਆ ਗਲੀਆਂ ਵਾ, ਆਲਮੋਸਟ ਖਾਲੀ ਆ ਸਾਰਾ। ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਗਾ। ਜੇ ਆਪਾਂ ਇਹਨੂੰ ਓਵਰ ਰੇਟਿੰਗ ਕਰੀਏ ਤਾਂ 10 ਚੋਂ ਵੱਧ ਤੋਂ ਵੱਧ 3 ਕੁ ਨੰਬਰ ਦੇਵਾਂਗੇ ਆਪਾਂ ਤਾਂ, ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਗਾ। ਅਸੀਂ ਤਾਂ ਵੈਸੇ ਵੀਕਐਂਡ ਦਾ ਕਰਕੇ ਇੱਥੇ ਆਏ ਸੀਗੇ ਕਿ ਲਾਈਕ ਇੰਜੋਏ ਕਰਾਂਗੇ, ਬੱਚਿਆਂ ਦਾ ਹੋਊਗਾ, ਪਰ ਨਹੀਂ, ਸਾਡਾ ਤਾਂ ਸਮਾਂ ਤੇ ਪੈਸਾ ਦੋਨੋਂ ਬਰਬਾਦ ਗਿਆ ਆ। ਮੈਂ ਸੁਜੈਸਟ ਇਹੀ ਕਹੂੰਗਾ ਵੀ ਜਿਹੜਾ ਬਿਲਕੁਲ ਜਿਹਨੇ ਕੋਈ ਮਤਲਬ ਹੋ ਸਕਦਾ ਬੰਦੇ ਨਹੀਂ ਹੈਗਾ ਕੁਝ ਦੇਖਣੇ ਨੂੰ ਤੇ ਵਾਧੂ ਸਮਾਂ ਆ, ਮੈਨੂੰ ਇੱਥੇ ਆ ਸਕਦਾ ਆ। ਲਾਈਕ ਆ ਏਕਮ ਸਿੰਘ ਸਾਨੂੰ
ਆਈ ਨਹੀਂ ਗਏ।
ਚੁੱਪ। ਸਾਰਾ ਹੀ ਖਾਲੀ ਆ, ਟੋਟਲੀ ਖਾਲੀ। ਅਸੀਂ ਤਾਂ ਮਤਲਬ ਲਾਈਕ ਤੁਰੇ ਤੁਰੇ ਜਾਂਦੇ ਝਾਤ ਮਾਰੀ ਆ ਸਾਰੀ ਚੀਜ਼ਾਂ ਨੂੰ। ਆ ਇੱਕ ਜਗ੍ਹਾ ਨਿੰਬੂ ਪਾਣੀ ਆ ਬਸ, ਹੋਰ ਕੁਛ ਨਹੀਂ ਆ। ਅਪਰੋਕਸੀਮੇਟਲੀ 25, 40, 50 ਜਣੇ ਵੱਧ ਤੋਂ ਵੱਧ ਇੱਥੇ ਹੋਣਗੇ। ਆ ਇੱਥੇ ਵਿਚਾਰਾ ਇੱਕ ਊਠ ਬੰਨ੍ਹਿਆ ਹੋਇਆ ਵਾ। ਸਾਰਾ ਖਾਲੀ ਖਾਲੀ ਦੇਖ ਕੇ ਸਾਡਾ ਤਾਂ ਇੱਥੇ ਘੁੰਮਣ ਨੂੰ ਵੀ ਜੀਅ ਨਹੀਂ ਕੀਤਾ, ਤਾਂ ਅਸੀਂ ਹੁਣ ਬਸ ਖਾਣਾ ਖਾਣ ਚੱਲੇ ਹਾਂ। ਟੋਟਲੀ ਡਿਸਅਪੁਆਇੰਟ ਹੋਏ ਵੈਸੇ ਅੱਜ ਇੱਥੇ ਆਣ ਕੇ ਅਸੀਂ। ਬਹੁਤ ਵੱਡਾ ਬਣਾਇਆ ਹੋਇਆ, ਬਹੁਤ ਜ਼ਿਆਦਾ ਵੱਡਾ ਆ ਲੋੜ ਤੋਂ, ਮਤਲਬ ਲਾਈਕ ਹੈ ਕੁਛ ਨਹੀਂ ਇੱਥੇ ਵੈਸੇ ਦੇਖਣ ਵਾਲਾ। ਆਹ ਰੈਸਟੋਰੈਂਟ ਆ ਜਿੱਥੇ ਖਾਣਾ ਖਾਵਾਂਗੇ, ਰੈਸਟੋਰੈਂਟ ਆ ਬਸ। ਇੱਥੇ ਖਾਣਾ ਖਾਣਾ ਜੀ, ਖਾਣਾ ਖਾ ਕੇ ਆਪਣਾ ਜਰਨੀ ਨੂੰ ਐਂਡ ਕਰਨਾ ਆ ਤੇ ਚੱਲ ਜਾਣਾ ਘਰ ਨੂੰ। ਬਹੁਤ ਠੀਕ ਸੀ ਓਵਰਆਲ, ਬੜਾ ਵਧੀਆ ਨਹੀਂ ਸੀਗਾ।